ਸੋ ਇਸ ਸਮੇਂ ਦੌਦਪੁਰ ਵਿਖੇ ਖੜੇ ਆ, ਜਿੱਥੇ ਕਿ ਇੱਕ ਠੋਕਰ ਜਿਹੜੀ ਲਾਈ ਗਈ ਸੀ ਪਾਣੀ ਵਧਣ ਨਾਲ, ਉਹ ਵੀ ਟੁੱਟੀ ਆ। ਇਹ ਸਾਰਾ ਬੰਨ ਜਿਹੜਾ ਹੈਗਾ ਬੰਨਿਆ ਗਿਆ ਸੀ। ਪਿੱਛੇ ਰਹੋ ਮੇਰਾ ਭਰਾ।
ਇਹ ਪੱਕੀ ਠੋਕਰ ਦੀ ਜੀ ਜਿਹੜੀ ਗਿਰੀ ਆ। ਇਹ ਪੱਕੀ ਠੋਕਰ ਦੀ ਪੱਕੀ ਗਿਰੀ ਆ।
ਪੱਕੀ ਠੋਕਰ ਸੀ?
ਇਹ ਪੱਕੀ ਠੋਕਰ ਆ ਜੀ ਉਰੇ ਸਾਡੇ। ਜਾਂ ਇਹ ਗਿਰ ਗਈ ਤਾਂ ਉਹ ਏਰੀਆ ਜਮਾਂ ਹੀ ਗਿਆ।
ਠੋਕਰ ਲੱਗੀ ਹੋਈ ਸੀ, ਇਹਨੇ ਪਾਣੀ ਦਾ ਰੁੱਖ ਪਰਲੇ ਪਾਸੇ ਨੂੰ ਮੋੜਿਆ ਹੋਇਆ ਤਾ, ਪਰ ਪਾਣੀ ਬਹੁਤ ਨੇੜੇ ਆ ਗਿਆ ਤਾ ਇੱਧਰ ਕਰਦਾ। ਹੁਣ ਇਹ ਠੋਕਰ ਗੱਬੇ ਤੋਂ ਟੁੱਟ ਗਈ। ਹੁਣ ਉਹ ਆਰਟੀਓ ਜਾਂ ਐਕਸੀਅਨ ਕੌਣ ਸੀਗੇ ਉਰੇ ਸੀਗੇ ਜਾਂ ਗਿਰੀ ਆ, ਉਹ ਲੰਘ ਗਏ। ਉਹਨਾਂ ਲੋਕਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ। ਉਹ ਲੱਖੀ ਇਹਨਾਂ ਨੂੰ ਕਹਿੰਦੇ ਤੁਸੀਂ ਆਪਣਾ ਧਰਨਾ ਲਾ ਲਓ ਜੀ, ਸਮਾਨ ਮੰਗਦੇ ਆ, ਕਹਿੰਦੇ ਧਰਨਾ ਲਾ ਲਓ ਜੀ।
ਧਰਨਾ ਲਾ ਲਓ। ਨਹੀਂ ਤੁਸੀਂ ਨਹੀਂ, ਉਹਨਾਂ ਨੇ ਕੀ ਕਰਨਾ ਫਿਰ?
ਉਹਨਾਂ ਨੇ ਕੁਝ ਵੀ ਨਹੀਂ ਕਰਨਾ ਜੀ, ਉਹਨਾਂ ਨੇ ਕੀ ਕਰਨਾ, ਉਹ ਤਾਂ ਕਹਿ ਕੇ ਚਲੇ ਗਏ। ਠੋਕਰ ਪੈਂਦੀ ਹੈ ਗੁਰਦੁਆਰਾ ਦੌਦਪੁਰ ਤੋਂ ਅਗਲੇ ਪਾਸੇ, ਇੱਧਰ ਬਜੀਦਪੁਰ ਦੇ ਬਿਲਕੁਲ ਸਾਹਮਣੇ ਜੀ। ਉੱਥੇ ਲੋਕ ਪਹੁੰਚਣ, ਸਰਕਾਰ ਪਹੁੰਚੇ, ਅਫਸਰ ਪਹੁੰਚਣ।
ਰਾਤ ਕੰਮ ਚੱਲੂਗਾ ਸਾਰੀ ਰਾਤ?
ਜੇ ਰਾਤ ਕੰਮ ਚੱਲੂਗਾ ਫੇਰ ਇਹ ਇਲਾਕਾ ਬਚੂਗਾ, ਨਹੀਂ ਉਹ ਤੋਂ ਬਾਅਦ ਫਿਰ ਕਿਸ਼ਤੀਆਂ ਲੈ ਕੇ ਲੋਕਾਂ ਨੂੰ ਕੱਢਦੇ ਫਿਰਨਗੇ, ਫਾਇਦਾ ਨਹੀਂ ਕੋਈ ਜੀ।
ਪ੍ਰਸ਼ਾਸਨ ਦਾ ਇੱਕ ਵੀ ਬੰਦਾ ਮੌਜੂਦ ਨਹੀਂ ਉਰੇ, ਇੰਨੀ ਨਲਾਇਕੀ ਨਹੀਂ ਹੋਣੀ ਚਾਹੀਦੀ।
ਉਰੇ ਆ ਕੇ ਗੱਲ ਦੇਖੀ ਜਾਂ ਢਿੱਗ ਗਿਰੀ ਲੰਘ ਗਏ ਉਰੇ ਤੇ। ਜਦ ਆ ਲੇਕਿਨ ਠੋਕਰ ਗਿਰਨ ਲੱਗੀ ਆ, ਜਦੇ ਲੰਘ ਗਏ ਆਪਣਾ ਖੜਕਾ ਸੁਣ ਕੇ ਵੀ ਇਹਦਾ ਗਿਰ ਗਿਆ।
ਚੱਕਰ ਨਹੀਂ, ਧਰਨੇ ਧੁਰਨੇ ਦਾ ਧਰਨੇ ਲਾਓਗੇ ਨਾ ਜਿੰਨੇ ਮਰਜ਼ੀ।
ਵੀ ਸਾਨੂੰ ਡਰਾਉਣੇ ਆ ਤੁਸੀਂ ਧਰਨੇ ਲਾ ਕੇ, ਅਸੀਂ ਮਰਨਾ ਹੁਣ ਉਰੇ।
ਤੇ ਬਾਈ ਦੱਸੋ ਆਪਾਂ ਇਹਨੂੰ ਕਿੱਦਾਂ ਬਚਾ ਸਕਦੇ? ਅਪੀਲ ਕਰੋ ਲੋਕਾਂ ਨੂੰ, ਕਿੱਦਾਂ ਬਚਾ ਸਕਦੇ? ਕੋਈ ਇੱਕ ਇੱਕ
ਸਮਾਨ ਹੀ ਨਹੀਂ ਪੂਰਾ ਹੈਗਾ ਇੱਥੇ, ਸਮਾਨ ਤਾਂ ਸਾਡੇ ਕੋਲ
ਲੋਕ ਕੀ ਲੈ ਕੇ ਆਉਣੇ ਦੱਸੋ।
ਸਾਨੂੰ ਬੋਰੇ ਚਾਹੀਦੇ ਆ, ਜਾਲ ਚਾਹੀਦਾ ਉਰੇ।
ਲੋਕਾਂ ਨੂੰ ਵੀ ਅਪੀਲ ਆ ਕਿ ਇੱਥੇ ਬੋਰੇ ਵੀ ਹੈਗੇ ਆ, ਲੋਕ ਵੀ ਹੈਗੇ ਇੱਥੇ, ਜਿਹੜੇ ਜਾਲ ਲੱਗਦੇ ਆ, ਵੱਡੇ ਸੈਂਡ ਬੈਗ ਲੱਗਦੇ ਜਿਨ੍ਹਾਂ 'ਚ ਥੈਲੇ ਪਾ ਕੇ ਬੰਨ ਰੋਕਿਆ ਜਾਂਦਾ, ਉਹਨਾਂ ਦੀ ਲੋੜ ਹੈ। ਜੇ ਕੋਈ ਵੀਰ ਜਲਦੀ ਇੱਥੇ ਕਿਤੋਂ ਲਿਆ ਸਕਦੇ ਆ ਤਾਂ ਅੱਜ ਰਾਤ ਵਿੱਚ ਇਸ ਬੰਨ ਨੂੰ ਬਚਾਇਆ ਜਾ ਸਕਦਾ। ਸੋ ਇੱਕ ਬੇਨਤੀ ਹੈ, ਇੱਕ ਆਵਾਜ਼ ਹੈ, ਇੱਕ ਹੋਕਾ ਹੈ ਆਪਣੇ ਭਰਾਵਾਂ ਨੂੰ, ਪ੍ਰਸ਼ਾਸਨ ਨੂੰ ਕਿ ਜੇ ਕੁਝ ਹੋ ਸਕਦਾ ਉਹ ਰਾਜਨੀਤਿਕ ਲੀਡਰ ਵੀ ਇੱਥੇ ਆਉਣ, ਜਿਹੜੇ ਵਿਰੋਧੀ ਪਾਰਟੀਆਂ ਵਿੱਚ ਆ ਜਾਂ ਮੌਜੂਦਾ ਪਾਰਟੀ ਦੇ ਵਿੱਚ ਆ। ਇੱਥੇ ਫੋਟੋਆਂ ਖਿਚਾ ਕੇ ਜਿਹੜੇ ਚੱਲ ਗਏ ਉਹਨਾਂ ਨੂੰ ਵੀ ਅਪੀਲ ਆ ਕਿ ਇੱਥੇ ਅੱਜ ਆਉਣ ਦੀ ਲੋੜ ਆ, ਅੱਜ ਇੱਥੇ ਆ ਕੇ ਖੜੋ ਤੇ ਆਪਣੇ ਭਰਾਵਾਂ ਦੇ ਨਾਲ। ਅੱਜ ਇਹ ਬੰਨ ਕਿਸੇ ਵੀ ਹਾਲ ਦੇ ਵਿੱਚ ਟੁੱਟਣਾ ਨਹੀਂ ਚਾਹੀਦਾ। ਸੋ ਇਸ ਸਮੇਂ ਦੌਦਪੁਰ ਵਿਖੇ ਖੜੇ ਆ, ਜਿੱਥੇ ਕਿ ਇੱਕ ਠੋਕਰ ਜਿਹੜੀ ਲਾਈ ਗਈ ਸੀ ਪਾਣੀ ਵਧਣ ਨਾਲ, ਉਹ ਵੀ ਟੁੱਟੀ ਆ। ਸੋ ਇੱਥੇ ਚੀਜ਼ਾਂ ਦੀ ਘਾਟ ਵੀ ਆ, ਸਾਧਨਾਂ ਦੀ ਅਣਹੋਂਦ ਵੀ ਆ, ਜਿਹਦੇ ਕਰਕੇ ਦਿੱਕਤ ਆ ਰਹੀ। ਵੀਰ ਜੀ, ਕੀ ਚੱਕਰ ਹੋਇਆ ਹੁਣ ਜਿਹਦੇ ਕਰਕੇ ਸਮੱਸਿਆ ਆ ਰਹੀ ਆ?
ਗੱਲ ਇਦਾਂ ਜਿਹੜੀ ਆ ਠੋਕਰ ਲੱਗੀ ਹੋਈ ਤੀ, ਇਹਨੇ ਪਾਣੀ ਦਾ ਰੁੱਖ ਪਰਲੇ ਪਾਸੇ ਨੂੰ ਮੋੜਿਆ ਹੋਇਆ ਤਾ, ਪਰ ਪਾਣੀ ਬਹੁਤ ਨੇੜੇ ਆ ਗਿਆ ਤਾ ਇੱਧਰ ਕਰਦਾ। ਹੁਣ ਇਹ ਠੋਕਰ ਗੱਬੇ ਤੋਂ ਟੁੱਟ ਗਈ। ਹੁਣ ਉਹ ਆਰਟੀਓ ਜਾਂ ਐਕਸੀਅਨ ਕੌਣ ਸੀਗੇ ਉਰੇ ਸੀਗੇ ਜਾਂ ਗਿਰੀ ਆ, ਉਹ ਲੰਘ ਗਏ। ਉਹਨਾਂ ਲੋਕਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ। ਉਹ ਲੱਖੀ ਇਹਨਾਂ ਨੂੰ ਕਹਿੰਦੇ ਤੁਸੀਂ ਆਪਣਾ ਧਰਨਾ ਲਾ ਲਓ ਜੀ। ਇਹ ਪ੍ਰਸ਼ਾਸਨ ਦਾ ਰਵੱਈਆ, ਜਿਹੜੇ ਉਰੇ ਅਫਸਰ ਨੇ ਜਿਨ੍ਹਾਂ ਦੀ ਡਿਊਟੀ ਬਣਦੀ ਆ। ਆਹ ਲੋਕਾਂ ਨੇ ਬੰਨ ਮਾਰਿਆ ਹੈ ਜੀ ਪੂਰੇ ਪੰਜਾਬ ਨੇ ਇਕੱਠੇ ਹੋ ਕੇ, ਪਰ ਉਹਨਾਂ ਵੱਲੋਂ ਕੋਈ ਮੁਸਤੈਦੀ ਨਹੀਂ। ਸਮਾਨ ਮੰਗਦੇ ਆ, ਕਹਿੰਦੇ ਧਰਨਾ ਲਾ ਲਓ ਜੀ।
ਧਰਨਾ ਲਾ ਲਓ। ਨਹੀਂ ਤੁਸੀਂ ਨਹੀਂ, ਉਹਨਾਂ ਨੇ ਕੀ ਕਰਨਾ ਫਿਰ?
ਉਹਨਾਂ ਨੇ ਕੁਝ ਵੀ ਨਹੀਂ ਕਰਨਾ ਜੀ, ਉਹਨਾਂ ਨੇ ਕੀ ਕਰਨਾ, ਉਹ ਤਾਂ ਕਹਿ ਕੇ ਚਲੇ ਗਏ। ਸਮਾਨ ਮੰਗਦੇ ਆ ਜੀ, 5-10 ਬੈਗ ਆਉਣੇ, ਹੋਰ ਕੁਝ ਨਹੀਂ ਆਉਂਦਾ ਹੈਗਾ। ਕੀ ਕਰੇ ਜਾਵੇ, ਕਿੱਥੇ ਜਾਵੇ ਬੰਦਾ ਜੀ?
ਨਹੀਂ, ਲੋਕਾਂ ਵੱਲੋਂ ਕੋਈ ਕਮੀ ਆ ਕਿ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਵੱਲੋਂ ਕਮੀ ਹੈ, ਲੋਕਾਂ ਵੱਲੋਂ ਤਾਂ ਕਮੀ ਨਹੀਂ ਕੋਈ ਹੈ ਜੀ। ਲੋਕ ਤਾਂ ਲੱਗੇ ਹੋਏ ਜੀ ਜਾਨ ਇੱਕ ਕਰਕੇ ਜੀ ਆਪਣੀ।
ਜਿਹੜੇ ਵੱਡੇ ਜਾਲ ਜਿਨ੍ਹਾਂ 'ਚ ਥੈਲੇ ਸੁੱਟਦੇ ਉਹ ਨਹੀਂ ਹੈਗੇ ਤੁਹਾਡੇ ਕੋਲ?
ਜਾਲ ਵੀ ਨਹੀਂ ਹੈਗੇ ਜੀ, ਇੱਕ ਬੈਗ ਆਉਣੇ ਬੜੇ ਸੈਂਟ ਬੈਗ ਕਹਿੰਦੇ ਉਹਨਾਂ ਨੂੰ, ਉਹ ਵੀ ਹੈਗੇ।
ਜਾਲ ਬੈਗ ਤਾਂ ਛੱਡੋ, ਪ੍ਰਸ਼ਾਸਨ ਦਾ ਇੱਕ ਵੀ ਬੰਦਾ ਨਹੀਂ ਉਰੇ, ਇੱਕ ਵੀ ਬੰਦਾ।
ਹੁਣ ਦੀ ਨਾ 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 ਨਾ, ਹੁਣ ਦੀ ਜਿਹੜੀ ਹੁਣ ਦੀ ਜਮਾਂ ਹੀ ਬਿਲਕੁਲ ਸਿਚੁਏਸ਼ਨ ਆ, ਜਿਹਦੇ ਕਰਕੇ 3 ਦਿਨਾਂ ਦਾ ਨਾ ਠੋਕਰ ਕਰਕੇ ਬੰਨ ਖੜਾ, ਇਹ ਠੋਕਰ ਗਈ। ਪਹਿਲਾਂ ਤਾਂ ਮੇਰਾ ਸਭ ਤੋਂ ਪਹਿਲਾਂ ਕਹਿਣਾ ਤਾਂ ਆਹ ਜਿਹੜੇ ਨਾਲ ਦੇ ਪਿੰਡ ਦਾ ਉਧਰ ਜਿੰਨੇ ਵੀ 20-25 ਪਿੰਡ ਬੈਠੇ ਆ, ਡੀਸੀ ਨੇ ਇਹਨਾਂ ਨੂੰ ਆਗਾਜ਼ ਕਰਿਆ ਹੋਇਆ, ਇਹ ਉਰੇ ਦੇ ਉੱਠ ਖੜਨ, ਠੀਕ ਆ, ਕਿਉਂਕਿ ਗਿਆ ਸਿਸਟਮ। ਤੇ ਦੂਏ ਨੰਬਰ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ, ਜਿਨ੍ਹਾਂ ਨੂੰ ਬੇਨਤੀ ਆ, ਆਰਮੀ ਵਧਾਓ ਕੱਲ ਨੂੰ, ਕੱਲ ਦੇ ਹੁਣ ਤੱਕ ਜਿੱਕਣਾ ਮਰਜ਼ੀ ਕਰਕੇ।
ਵੱਧ ਮੈਨ ਪਾਵਰ ਆਵੇ ਜੀ ਉਰੇ,
ਹਾਂ, ਮੈਂ
ਬਾਈ ਕਿੱਥੇ ਆ ਇੱਥੇ?
ਵੱਧ ਤੋਂ ਵੱਧ ਮੈਨ ਪਾਵਰ ਆਵੇ। ਦੌਦਪੁਰ ਦੇ ਇਹ ਠੋਕਰ ਪੈਂਦੀ ਹੈ ਗੁਰਦੁਆਰਾ ਦੌਦਪੁਰ ਤੋਂ ਅਗਲੇ ਪਾਸੇ, ਇੱਧਰ ਬਜੀਦਪੁਰ ਦੇ ਬਿਲਕੁਲ ਸਾਹਮਣੇ ਜੀ। ਉੱਥੇ ਲੋਕ ਪਹੁੰਚਣ, ਸਰਕਾਰ ਪਹੁੰਚੇ, ਅਫਸਰ ਪਹੁੰਚਣ। ਇਹ ਜੇ ਰਾਤ ਕੰਮ ਚੱਲੂਗਾ ਫੇਰ ਇਹ ਇਲਾਕਾ ਬਚੂਗਾ,
ਰਾਤ ਕੰਮ ਚੱਲੂਗਾ ਸਾਰੀ ਰਾਤ?
ਨਹੀਂ
ਨਹੀਂ ਉਹ ਤੋਂ ਬਾਅਦ ਫਿਰ ਕਿਸ਼ਤੀਆਂ ਲੈ ਕੇ ਲੋਕਾਂ ਨੂੰ ਕੱਢਦੇ ਫਿਰਨਗੇ, ਫਾਇਦਾ ਨਹੀਂ ਕੋਈ ਜੀ। ਹੈਲੀਕਾਪਟਰ ਵੀ ਇੱਕੋ ਆ ਸਾਡੇ ਕੋਲ, ਤਾਂ ਉੱਥੇ ਲੱਗੇ ਹੋਏ, ਦੂਆ ਤਾਂ ਉਰੇ ਆਉਣਾ ਨਹੀਂ ਕੋਈ ਵੀ, ਫਿਰ ਕਿੱਥੇ ਜਾਊਗੇ ਲੋਕ?
ਉਹ ਵੀਰ ਬਿਨਾਂ ਮਤਲਬ ਦੇ ਰੌਲਾ ਨਾ ਪਾਓ ਪਲੀਜ਼ ਯਾਰ, ਜੇ ਕੁਝ ਹੋਇਆ ਤਾਂ ਦੱਸੋ।
ਉੱਥੇ ਦੇਖ ਕੇ ਆਓ ਜੀ, ਬਹੁਤ ਬਹੁਤ ਗਿਰ ਗਿਆ ਟਿਕਾ
ਢਾਹ ਗਿਰ ਰਿਹਾ, ਠੋਕਰ ਗਿਰਿਆ ਜੀ।
ਇੱਧਰ ਆ ਜਾਓ ਯਾਰ, ਤੁਸੀਂ ਕਿਉਂ ਉੱਥੇ?
ਪਾਰ ਹੋ ਗਿਆ ਜੀ ਉਹ ਤਾਂ ਜਮਾਂ ਹੀ ਪਾਰ ਹੋ ਚੱਲੀ,
ਉਹ ਚੱਕਦੇ ਟੈਂਟ, ਚੱਕਦੇ ਆ ਟੈਂਟ ਜਿਹੜਾ ਉਰੇ ਦਾ ਲੱਗਿਆ, ਜਿੰਨੇ ਵੀ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਆ ਇੱਥੇ ਤੰਬੂ ਦੇ ਵਿੱਚ ਇਸ ਟਾਈਮ ਬੈਠੇ ਤੇ, ਉਹ ਦੇਖ ਲਓ ਸਾਰਾ ਚੱਕਤਾ, ਕਿਉਂਕਿ ਉਰੇ ਬਸ ਇੱਥੇ ਤੱਕ ਪਹੁੰਚ ਚੁੱਕਿਆ, ਇਹ ਸਾਰਾ ਕੁਝ ਗਿਆ ਬਿਲਕੁਲ। ਬਾਕੀ
ਜਿਹੜੇ ਸਾਰੇ ਵੀਰ ਆ ਸਵੇਰ ਦੇ ਜ਼ੋਰ ਮਾਰੇ, ਇਹਨਾਂ ਦੇ ਚਿਹਰੇ ਦੇਖੋ ਹੁਣ, ਇਹ ਤਾਂ ਮਾਯੂਸ ਹੋ ਗਏ ਕਿਉਂਕਿ ਜਿਹੜੇ ਇੱਕੋ ਇੱਕ ਉਮੀਦ ਸੀ ਉਹ ਵੀ ਨਹੀਂ ਰਹੀ।
ਉਹ ਵੀ ਨਹੀਂ ਰਿਹਾ ਜੀ।
ਪ੍ਰਸ਼ਾਸਨ ਦਾ ਇੱਕ ਵੀ ਬੰਦਾ ਮੌਜੂਦ ਨਹੀਂ ਉਰੇ, ਇੰਨੀ ਨਲਾਇਕੀ ਨਹੀਂ ਹੋਣੀ ਚਾਹੀਦੀ। ਜੋ ਸਮਾਨ ਮੰਗਦੇ ਆ ਉਹ ਪ੍ਰੋਵਾਈਡ ਨਹੀਂ ਹੁੰਦਾ, ਸਿਰਫ ਖਾਨਾ ਪੂਰਤੀ ਕਰਕੇ ਚਲੇ ਜਾਂਦੇ ਆ। ਸਾਡੀ ਹੱਥ ਜੋੜ ਕੇ ਬੇਨਤੀ ਆ,
ਸੋ ਯਾਰ ਘੱਟੋ ਘੱਟ ਪ੍ਰਸ਼ਾਸਨ ਉਹਨਾਂ ਲੋਕਾਂ ਨੂੰ ਤਾਂ ਹਿੰਮਤ ਹੌਸਲਾ ਤੇ ਸਮਾਨ ਦੇਵੇ, ਜਾਲ ਵੀ ਨਹੀਂ ਦੇ ਰਹੇ ਤੇ ਬਹੁਤ ਵੱਡੀ ਨਾਕਾਮੀ ਆ ਬਾਈ ਜੀ।
ਧਰਨਾ ਲਾ ਲਓ।
ਹਾਂਜੀ
ਕਹਿੰਦਾ ਸਾਨੂੰ ਧਮਕੀਆਂ ਨਾ ਦਿਓ ਧਰਨਿਆਂ ਦੀਆਂ ਤੁਸੀਂ, ਅਸੀਂ ਸੜਕਾਂ ਰੋਕ ਲਓ, ਕਹਿੰਦਾ ਫਿਰ ਕਿਆ ਹੋ ਜਾਊਗਾ ਉਰੇ। ਠੀਕ ਆ, ਉਰੇ ਆ ਕੇ ਗੱਲ ਦੇਖੀ ਜਾਂ ਢਿੱਗ ਗਿਰੀ ਲੰਘ ਗਏ ਉਰੇ ਤੇ, ਜਦ ਆ ਲੇਕਿਨ ਠੋਕਰ ਗਿਰ ਲੱਗੀ ਜਦੇ ਲੰਘ ਗਏ ਆਪਣਾ ਖੜਕਾ ਸੁਣ ਕੇ ਵੀ ਇਹਦਾ ਗਿਰ ਗਿਆ।
ਕਹਿੰਦਾ ਧਰਨੇ ਲਾ ਲਓ, ਕੋਈ ਚੱਕਰ ਨਹੀਂ, ਧਰਨੇ ਧੁਰਨੇ ਦਾ ਧਰਨੇ ਲਾਓ ਕਹਿੰਦਾ ਜਿੰਨੇ ਮਰਜ਼ੀ।
ਵੀ ਸਾਨੂੰ ਡਰਾਉਣੇ ਆ ਤੁਸੀਂ ਧਰਨੇ ਲਾ ਕੇ, ਅਸੀਂ ਮਰਨਾ ਹੁਣ ਉਰੇ। ਜਦ ਆਪਾਂ ਹੁਣ ਪਰੇ ਜਾ ਕੇ ਆਏ ਆ, ਜਾਂ ਸਾਰੀ ਅਫਸਰਾਂ ਕੋਲ ਜ਼ਮੀਨ ਆ ਉਹ ਉਹਨੂੰ ਬਚਾਉਣ ਪਿੱਛੇ ਸਾਡਾ ਇਲਾਕਾ।
ਤੁਸੀਂ ਬਾਈ ਦੱਸੋ ਆਪਾਂ ਇਹਨੂੰ ਕਿੱਦਾਂ ਬਚਾ ਸਕਦੇ? ਅਪੀਲ ਕਰੋ ਲੋਕਾਂ ਨੂੰ, ਕਿੱਦਾਂ ਬਚਾ ਸਕਦੇ? ਕੋਈ ਇੱਕ ਇੱਕ
ਸਮਾਨ ਹੀ ਨਹੀਂ ਪੂਰਾ ਹੈਗਾ ਇੱਥੇ, ਸਮਾਨ ਤਾਂ ਸਾਡੇ ਕੋਲ ਜਾ
ਲੋਕ ਕੀ ਲੈ ਕੇ ਆਉਣੇ ਦੱਸੋ।
ਲੋਕ ਕੀ ਲੈ ਹੁਣ
ਲੋਕ ਤਾਂ ਵੀਰੇ ਮਿੱਟੀ ਲਿਆ ਸਕਦਾ
ਲੋਕਾਂ ਨੂੰ ਤਾਂ।
ਜਿਹੜੇ ਲੈ ਬੋਰੇ ਚਾਹੀਦੇ
ਵਾਧੂ ਆ,
ਬਾਈ ਹੋਰ ਜਗ੍ਹਾ ਤੇ ਆ ਜਾਣਗੇ ਯਾਰ, ਤੁਸੀਂ ਦੱਸ ਤਾਂ ਦਿਓ।
ਬੜੇ ਬੜੇ ਜਾਲ ਚਾਹੀਦੇ।
ਸਾਨੂੰ ਬੋਰੇ ਚਾਹੀਦੇ ਆ, ਜਾਲ ਚਾਹੀਦਾ ਉਰੇ ਬਸ।
ਠੀਕ ਹੈ। ਸੋ ਜਿਹੜੇ ਕਾਰ ਸੇਵਾ ਵਾਲੇ ਬਾਬਾ ਜੀ ਵੀ ਹੈਗੇ ਆ ਕੋਈ ਤਾਂ ਜ਼ਰੂਰ ਇਸ ਵਕਤ ਜੇ ਕੰਮ ਚੱਲੂਗਾ ਤਾਂ ਠੀਕ ਹੈ, ਨਹੀਂ ਤਾਂ ਫਿਰ ਕਿੰਨੇ ਇਲਾਕਾ ਜੀ ਮਾਰ ਕਰੂਗਾ ਇਹ?
ਇਹ ਤਕਰੀਬਨ ਤਕਰੀਬਨ 1.25 ਲੱਖ ਦੇ ਨੇੜੇ ਲੋਕ ਹੈ ਤੇ ਲੁਧਿਆਣੇ ਤੱਕ ਮਾਛੀਵਾੜਾ ਦਾ ਸਾਰਾ ਕੁਝ ਡੁੱਬੂਗਾ ਔਰ ਰੈੱਡ ਜ਼ੋਨ ਇਹਨਾਂ ਦਿੱਤਾ ਹੋਇਆ, ਇੱਥੇ ਮਰਨਗੇ ਜੀ, ਜੀਆ ਜੰਤ ਮਰੂਗਾ ਇੱਥੇ। ਉਹ ਤੋਂ ਬਾਅਦ ਬਿਮਾਰੀਆਂ ਫੈਲਣੀਆਂ, ਪਸ਼ੂ ਮਰ ਜਾਣੇ ਜੀ ਇੱਥੇ ਲੋਕਾਂ ਦੇ। ਇੱਥੇ ਲੋਕ ਪਹਿਲਾਂ ਹੀ ਮਰੇ ਆ ਬਾਈ ਜੀ, ਇੱਥੇ ਤਾਂ ਕੀ ਕਰਨ ਲੋਕ, ਕਿੱਧਰ ਜਾਣ ਜੀ ਹੁਣ? ਇੱਥੇ ਅਫਸਰ ਜਾਈਏ ਨੇ, ਉਹ ਕਹੀ ਨਾ ਧਰਨਾ ਲਾ ਲਓ, ਕੁਝ ਕਰ ਲਓ। ਅਸੀਂ ਉਦੋਂ ਦੇ ਬੋਲੇ ਨਹੀਂ ਜੀ, ਅਸੀਂ ਕਿਸੇ ਦੀ ਨਿੰਦਿਆ ਨਹੀਂ ਕੀਤੀ, ਕਿਸੇ ਬਾਰੇ ਅਸੀਂ ਗਲਤ ਨਹੀਂ ਬੋਲੇ, ਵੀ ਠੀਕ ਹੈ ਸਾਥ ਦੇ ਰਹੇ ਦਿਓ, ਪਰ ਹੁਣ ਤਾਂ ਮਰਨ ਪਰ ਖੜੇ ਆ ਜੀ, ਹੁਣ ਵੀ ਨਹੀਂ ਆ ਰਹੇ ਕੋਈ, ਕਿੱਥੇ ਜਾਊਗਾ ਜੀ ਬੰਦਾ, ਦੱਸੋ ਕੀ ਕਰੇ? ਬਾਰ-ਬਾਰ ਕਹੀ ਨਾ, ਲੋਕਾਂ ਨੂੰ ਵੀ ਬੇਨਤੀ ਅਪੀਲ ਹੈ ਵੀ ਬੰਨ ਪਰ ਪਹੁੰਚੋ, ਆਪਾਂ ਆਪਣੇ ਏਕੇ ਨਾਲ ਬਚਾਈਏ।
ਨਾ ਵਧਾਈਏ, ਇੱਥੇ ਹੀ ਖਤਮ ਕਰ ਦਿਓ ਸਤਨਾਮ, ਇਹਨੂੰ ਪਾ ਦਿਓ, ਇਨਫੋਰਮੇਸ਼ਨ ਦੇ ਦਿਓ ਲੋਕਾਂ ਨੂੰ। ਬਸ ਠੀਕ ਹੈ ਬਾਈ ਜੀ।
ਸੋ ਬਿਲਕੁਲ ਬਿਲਕੁਲ, ਸੋ ਅਪੀਲ ਹੈ, ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਲੋਕ ਜਿਹੜੇ ਹੈਗੇ ਆ ਸਵੇਰ ਤੇ ਕੰਮ ਕਰ ਰਹੇ, ਇਹਨਾਂ ਦੇ ਚਿਹਰੇ ਹੁਣ ਮਾਯੂਸ ਹੈ ਤੇ ਇਹ ਚਾਹੁੰਦੇ ਆ ਕਿ ਇਹ ਬਚ ਜਵੇ ਬੰਨ।
ਪਾਣੀ ਪਹੁੰਚ ਚੁੱਕਿਆ ਗਰਦਨ ਤੱਕ, ਹੁਣ ਸਿਰਫ ਇਹ ਦੇਖ ਰਿਹਾ ਵੀ ਨਾਸਾ ਤੱਕ ਪਹੁੰਚੇ ਮਰੇ, ਪ੍ਰਸ਼ਾਸਨ ਇਹ ਦੇਖ ਰਿਹਾ ਹੁਣ।
ਜਿਹਨੂੰ ਮਰਜ਼ੀ ਫੋਨ ਕਰ ਲਓ, ਕੋਈ ਨਹੀਂ।
ਬਿਲਕੁਲ ਲੋਕਾਂ ਨੂੰ ਵੀ ਅਪੀਲ ਆ ਕਿ ਇੱਥੇ ਬੋਰੇ ਵੀ ਹੈਗੇ ਆ, ਲੋਕ ਵੀ ਹੈਗੇ ਤੇ ਜਿਹੜੇ ਜਾਲ ਲੱਗਦੇ ਆ, ਵੱਡੇ ਸੈਂਡ ਬੈਗ ਲੱਗਦੇ ਜਿਨ੍ਹਾਂ 'ਚ ਥੈਲੇ ਪਾ ਕੇ ਬੰਨ ਰੋਕਿਆ ਜਾਂਦਾ, ਉਹਨਾਂ ਦੀ ਲੋੜ ਹੈ। ਜੇ ਕੋਈ ਵੀਰ ਜਲਦੀ ਇੱਥੇ ਕਿਤੋਂ ਲਿਆ ਸਕਦੇ ਆ ਤਾਂ ਅੱਜ ਰਾਤ ਵਿੱਚ ਇਸ ਬੰਨ ਨੂੰ ਬਚਾਇਆ ਜਾ ਸਕਦਾ। ਸੋ ਇਹ ਲੋਕ ਕਈ ਦਿਨਾਂ ਤੇ ਲੱਗੇ ਹੋਏ, ਇਹਨਾਂ ਦੀ ਮਿਹਨਤ ਦੇ ਉੱਤੇ ਹੁਣ ਪਾਣੀ ਫਿਰ ਰਿਹਾ। ਸੋ ਇੱਕ ਬੇਨਤੀ ਹੈ, ਇੱਕ ਆਵਾਜ਼ ਹੈ, ਇੱਕ ਹੋਕਾ ਹੈ ਆਪਣੇ ਭਰਾਵਾਂ ਨੂੰ, ਪ੍ਰਸ਼ਾਸਨ ਨੂੰ ਕਿ ਜੇ ਕੁਝ ਹੋ ਸਕਦਾ ਉਹ ਰਾਜਨੀਤਿਕ ਲੀਡਰ ਵੀ ਇੱਥੇ ਆਉਣ ਜਿਹੜੇ ਵਿਰੋਧੀ ਪਾਰਟੀਆਂ ਵਿੱਚ ਆ ਜਾਂ ਮੌਜੂਦਾ ਪਾਰਟੀ ਦੇ ਵਿੱਚ ਆ। ਇੱਥੇ ਫੋਟੋਆਂ ਖਿਚਾ ਕੇ ਜਿਹੜੇ ਚੱਲ ਗਏ ਉਹਨਾਂ ਨੂੰ ਵੀ ਅਪੀਲ ਆ ਕਿ ਇੱਥੇ ਅੱਜ ਆਉਣ ਦੀ ਲੋੜ ਆ, ਅੱਜ ਇੱਥੇ ਆ ਕੇ ਖੜੋ ਤੇ ਆਪਣੇ ਭਰਾਵਾਂ ਦੇ ਨਾਲ। ਅੱਜ ਇਹ ਬੰਨ ਕਿਸੇ ਵੀ ਹਾਲ ਦੇ ਵਿੱਚ ਟੁੱਟਣਾ ਨਹੀਂ ਚਾਹੀਦਾ।
ਫੌਜ ਆਈ ਹੋਈ ਸੀਗੀ, ਫੌਜ ਦੇ ਬੰਦੇ ਵੀ ਚੱਲ ਗਏ। ਹੁਣ ਇੱਥੇ ਅਸਲ ਲੋੜ ਹੁਣ ਆ ਜੀ, ਹੁਣ ਚੱਲ ਗਈ ਫੌਜ ਵੀ ਚੱਲ ਗਈ।
ਸੋ ਬਿਲਕੁਲ ਇਹ ਮੌਕਾ ਹੈ। ਇਹ ਜਗ੍ਹਾ ਕਿਹੜੀ, ਇੱਕ ਵਾਰ ਜਗ੍ਹਾ ਦੱਸ ਦਿਓ ਵੀਰੇ।
ਦੌਦਪੁਰ, ਦੌਦਪੁਰ ਮੰਡ,
ਦੌਦਪੁਰ ਚਮਕੌਰ ਸਾਹਿਬ ਦੇ ਨੇੜੇ ਬੰਨੋ ਬੰਨ ਆ ਕੇ ਇੱਥੇ ਪਹੁੰਚਿਆ ਜਾ ਸਕਦਾ।
ਸਵੇਰੇ ਐਮਐਲਏ ਸਾਹਿਬ ਆਏ ਸੀ, 5 ਪੋਪਲਾਨਾਂ ਲਾ ਕੇ ਗਏ ਪਿਛਲੇ ਪਾਸੇ, ਉਹ ਚੱਲ ਰਹੀਆਂ, ਆ ਕੇ ਦੇਖ ਲੈਣ।
ਹਾਂ,
ਹਲੇ ਤੱਕ ਪੋਪਲਾਨਾਂ ਨਹੀਂ ਪਹੁੰਚੀਆਂ, ਸਵੇਰ ਦੇ ਆਰਡਰ ਕਰਕੇ ਗਏ ਅਫਸਰਾਂ ਨੂੰ,
ਪਹੁੰਚੇ ਨਹੀਂ ਹੈ। ਸੋ ਬਿਲਕੁਲ ਬਾਈ ਪਹੁੰਚੋ, ਬੇਨਤੀ ਆ ਕਿ ਇੱਥੇ ਆ ਕੇ। ਸੋ ਅੱਗੇ ਵੀ ਇੱਕ ਵਾਰੀ ਹਾਲਾਤ ਦਿਖਾ ਦੇ। ਮੈਂ ਨਹੀਂ ਚਾਹੁੰਦਾ ਵੀ ਇਸ ਵੀਡੀਓ ਨੂੰ ਬਹੁਤ ਵੱਡੀ ਕਰੀਏ ਤਾਂ ਕਿ ਇਹ ਲੋਕਾਂ ਤੱਕ ਪਹੁੰਚ ਜਾਵੇ। ਸੋ ਹਾਲਾਤ ਜਿਹੜੇ ਹੈਗੇ ਇੱਕ ਵਾਰੀ ਅਸੀਂ ਦੇਖਣਾ ਚਾਹਾਂਗੇ। ਹਾਂਜੀ, ਸੋ ਦੇਖੋ ਕਿ ਖਾਰ ਲੱਗ ਚੁੱਕੀ ਆ, ਇਹ ਸਾਰਾ ਬੰਨ ਜਿਹੜਾ ਹੈਗਾ ਬੰਨਿਆ ਗਿਆ ਸੀ।
ਆ ਗਿਆ ਹੁਣ ਆ ਸਾਡੇ ਸਾਹਮਣੇ ਗਿਰਿਆ।
ਪਿੱਛੇ ਰਹੋ ਮੇਰਾ ਭਰਾ।
ਇਹ ਪੱਕੀ ਠੋਕਰ ਦੀ ਜੀ ਜਿਹੜੀ ਗਿਰੀ ਆ, ਇਹ ਪੱਕੀ ਠੋਕਰ ਦੀ ਪੱਕੀ ਗਿਰੀ ਆ।
ਪੱਕੀ ਠੋਕਰ,
ਇਹ ਪੱਕੀ ਠੋਕਰ ਆ ਜੀ ਉਰੇ ਸਾਡੇ। ਜਾਂ ਇਹ ਗਿਰ ਗਈ ਤਾਂ ਉਹ ਏਰੀਆ ਜਮਾਂ ਹੀ ਗਿਆ, ਇਹ ਪਾਣੀ ਹੁਣ ਪਿੰਡਾਂ 'ਚ ਵੜਨਾ ਜਾ ਕੇ।
ਤਾਂ ਬਿਲਕੁਲ ਜਦੋਂ ਇਹ ਠੋਕਰ ਜਿਹੜੀ ਹੈਗੀ ਹੈ ਜੇ ਗਿਰਦੀ ਹੈ ਤਾਂ ਇੱਧਰ ਦਾ ਏਰੀਆ ਉਹ ਸਾਰਾ। ਬਾਈ ਜੀ ਉੱਪਰ ਆ ਜਾਓ, ਉੱਪਰ ਆ ਜਾਓ। ਉਹ ਵੀਰੇ
ਬਾਈ ਨਿਕਲ ਗਏ ਥੱਲੇ,
ਤੁਸੀਂ ਉੱਪਰ ਆਓ ਯਾਰ, ਤੁਸੀਂ ਉੱਪਰ ਆਓ, ਆ ਜਾਓ, ਆ ਜਾਓ। ਸੋ ਮੇਰਾ ਭਰਾ ਆਪਣੀ ਜਿਹੜੀ ਹੈਗੀ ਸਾਰੇ ਸੇਫਟੀ ਰੱਖੋ। ਤੋ ਪ੍ਰਸ਼ਾਸਨ ਨੂੰ ਵੀ ਅਪੀਲ ਆ, ਲੋਕਾਂ ਨੂੰ ਵੀ ਅਪੀਲ ਆ ਵੀ ਅੱਜ ਰਾਤ ਦੇ ਵਿੱਚ ਇਸ ਬੰਨ ਨੂੰ ਬਚਾਉਣ ਦੀ ਆਪਾਂ ਕਿਰਪਾ ਕਰੀਏ। ਘਬਰਾਉਣ ਦੀ ਲੋੜ ਨਹੀਂ, ਪਰ ਹਿੰਮਤ ਸਾਰੇ ਰੱਖੋ, ਰਲ ਮਿਲ ਕੇ ਅਸੀਂ ਇਸ ਮੁਸੀਬਤ ਦਾ ਹੱਲ ਕੱਢ ਸਕਦੇ ਹਾਂ।